32 ਸਾਲਾਂ ਨੌਜਵਾਨ ਰਵਿੰਦਰ ਦੁਬਈ 'ਚ ਇੱਕ ਸੜਕ ਹਾਦਸੇ ਦੇ ਕੇਸ ਵਿੱਚ 17 ਲੱਖ ਰੁਪਏ ਦੀ ਸਜ਼ਾ ਕਾਰਨ ਜੇਲ੍ਹ ਵਿੱਚ ਬੰਦ ਹੈ। ਪੀੜਤ ਪਰਿਵਾਰ ਨੇ ਆਪਣੇ ਲੜਕੇ ਨੂੰ ਛੁਡਾਉਣ ਲਈ ਸਰਕਾਰ ਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ। ਗੜ੍ਹਸ਼ੰਕਰ ਦੇ ਪਿੰਡ ਸੈਲਾ ਖੁਰਦ ਦਾ 32 ਸਾਲਾ ਨੌਜਵਾਨ ਰਵਿੰਦਰ ਪੁੱਤਰ ਦਵਿੰਦਰ ਸਿੰਘ ਆਪਣਾ ਭਵਿੱਖ ਬਣਾਉਣ ਦੇ ਲਈ ਫਰਵਰੀ 2025 ਦੇ ਵਿੱਚ ਦੁਬਈ ਗਿਆ ਸੀ, ਜਿੱਥੇ ਉਸਨੇ ਡਰਾਈਵਿੰਗ ਲਾਇਸੈਂਸ ਬਣਾ ਕੇ ਟਰਾਲਾ ਚਲਾਉਣਾ ਸ਼ੁਰੂ ਕੀਤਾ ਸੀ ਤੇ ਹਜੇ ਉਸ ਨੂੰ ਪਹਿਲੀ ਤਨਖਾਹ ਵੀ ਨਹੀਂ ਮਿਲੀ ਸੀ ਕਿ ਉਹ ਅਬੂ ਧਾਬੀ ਵਿਖੇ ਆਪਣੇ ਟਰਾਲੇ ਨੂੰ ਲੈ ਕੇ ਜਾ ਰਿਹਾ ਸੀ ਤਾਂ ਸੜਕ ਦੇ ਵਿਚਕਾਰ ਖਰਾਬ ਖੜੀ ਗੱਡੀ ਨੂੰ ਲੰਘਾਉਣ ਲੱਗਾ। ਇਸੇ ਮੌਕੇ ਪਿਛਲੇ ਪਾਸਿਓਂ ਇੱਕ ਨੌਜਵਾਨ ਉਸ ਦੀ ਗੱਡੀ ਥੱਲੇ ਆ ਗਿਆ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਦੁਬਈ ਪੁਲਿਸ ਨੇ ਨੌਜਵਾਨ ਰਵਿੰਦਰ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਤੇ ਦੁਬਈ ਪੁਲਿਸ ਨੇ ਤਫਤੀਸ਼ ਦੌਰਾਨ ਇਹ ਗੱਲ ਆਖੀ ਕਿ ਤੁਸੀਂ ਨਿਰਦੋਸ਼ ਹੋ, ਪਰੰਤੂ ਨੌਜਵਾਨ ਦੀ ਮੌਤ ਹੋਣ ਦੇ ਕਾਰਨ ਉਸ ਨੂੰ 30% ਦੋਸ਼ੀ ਕਰਾਰ ਦਿੱਤਾ ਅਤੇ ਉਸ ਉੱਤੇ 50,000 ਦਰਾਮ, ਜੋ ਕਿ ਭਾਰਤ ਦੀ ਕਰੰਸੀ ਮੁਤਾਬਿਕ ਲਗਭਗ 17 ਲੱਖ ਰੁਪਏ ਦੇ ਬਣਦਾ ਹੈ, ਉਸ ਉੱਤੇ ਜੁਰਮਾਨਾ ਲਗਾ ਦਿੱਤਾ। ਹੁਣ ਲੜਕੇ ਦੇ ਪਰਿਵਾਰ ਨੇ ਸਰਕਾਰ ਅਤੇ ਸਮਾਜ ਸੇਵੀ ਸੰਸਥਾਵਾਂ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਮੈਂ ਦਵਿੰਦਰ ਸਿੰਘ, ਪਿੰਡ ਸੈਲਾ ਖੁਰਦ, ਜ਼ਿਲ੍ਹਾ hoshiarpur ਤੋਂ। ਮੇਰਾ ਲੜਕਾ ਰਵਿੰਦਰ, ਜੋ ਕਿ 7-8 ਮਹੀਨੇ ਪਹਿਲੇ ਮੈਂ ਉਹਨੂੰ ਲੋਕਾਂ ਤੋਂ ਪੈਸਾ ਪੂਸਾ ਫੜ ਕੇ ਉਹਨੂੰ ਦੁਬਈ ਡਰਾਈਵਿੰਗ ਵਾਸਤੇ ਭੇਜਿਆ ਸੀ, ਜਿੱਥੇ ਕਿ ਉਹਨੇ ਪਹਿਲੀ ਟਰਾਈ ਵਿੱਚ ਹੀ ਲਾਇਸੈਂਸ ਬਣਾ ਕੇ 2 ਕੁ ਮਹੀਨੇ ਦੇ ਕਰੀਬ ਉਹਨੇ ਗੱਡੀ ਚਲਾਈ। ਹਜੇ ਉਹਨੇ ਤਨਖਾਹ ਵੀ ਨਹੀਂ ਲਈ ਸੀ। ਤਾਂ 25/8/2025 ਨੂੰ ਦਿਨ ਨੂੰ 1:30 ਵਜੇ ਦੇ ਕਰੀਬ ਉਹਦਾ ਗੱਡੀ ਦਾ ਐਕਸੀਡੈਂਟ ਹੋਣ 'ਤੇ ਉਹਦੇ ਗੱਡੀ ਦੇ ਥੱਲੇ ਬੰਦਾ ਆ ਗਿਆ, ਜੋ ਕਿ ਥਾਂ ਖਤਮ ਹੋ ਗਿਆ ਅਤੇ ਉੱਥੇ ਦੀ ਪੁਲਿਸ ਨੇ ਉਹਨੂੰ ਉਸੇ ਵੇਲੇ ਅਰੈਸਟ ਕਰਕੇ ਉਹਨੂੰ ਜੇਲ੍ਹ ਭੇਜ ਦਿੱਤਾ। ਜੇਲ੍ਹ ਵਿੱਚ ਸਾਰੀ ਕਾਰਵਾਈ ਹੋਣ 'ਤੇ ਮੇਰੇ ਲੜਕੇ ਦੀ 30% ਗਲਤੀ ਕੱਢੀ ਉਹਨਾਂ ਨੇ। ਉਹਨਾਂ ਨੇ ਕਿਹਾ ਵੀ ਤੇਰਾ ਕਸੂਰ ਨਹੀਂ ਹੈਗਾ, ਲੇਕਿਨ ਅਗਰ ਬੰਦਾ ਮਰ ਗਿਆ ਕਰਕੇ ਇੱਥੇ ਦਾ ਕਾਨੂੰਨ ਹੈ ਜਿਹੜਾ, ਉਹਦੇ ਮੁਤਾਬਕ ਇਹਨੂੰ ਮੇਰੇ ਲੜਕੇ ਨੂੰ 30% ਉਹਨਾਂ ਨੇ ਗਲਤੀ ਕੱਢ ਕੇ ਅਤੇ 70,000 ਦਰਾਮ ਮੇਰੇ ਲੜਕੇ ਨੂੰ ਫਾਈਨ ਪਾਇਆ, ਜੋ ਕਿ ਇੰਡੀਆ ਦਾ 17 ਲੱਖ ਦੇ ਕਰੀਬ ਬਣਦਾ ਹੈ। ਮੈਂ ਇੱਕ ਗਰੀਬ ਬੰਦਾ ਹੋਣ ਕਰਕੇ ਮੈਂ ਇੰਨਾ ਪੈਸਾ ਨਹੀਂ ਦੇ ਸਕਦਾ। ਉੱਥੇ ਦਾ ਇਹ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਗਰ ਜੁਰਮਾਨਾ ਨਹੀਂ ਤੁਸੀਂ ਪੇ ਕਰੋਗੇ ਤਾਂ ਉਨਾ ਚਿਰ ਇਹ ਤੁਹਾਡਾ ਲੜਕਾ ਜੇਲ੍ਹ ਵਿੱਚ ਹੀ ਰਹੂਗਾ ਅਤੇ ਜੁਰਮਾਨਾ ਦੇਣ ਤੋਂ ਬਾਅਦ ਉਹ ਉਸੇ ਵੇਲੇ ਛੱਡ ਦਊਗੇ।
ਜਿਹੜੀ ਗੱਡੀ ਦੀ ਤੁਸੀਂ ਗੱਲ ਕਰ ਰਹੇ ਹੋ, ਗੱਡੀ ਰੋਡ ਦੇ ਵਿੱਚ ਖੜੀ ਸੀ, ਕੀ ਗੱਲ ਸੀ?
ਗੱਡੀ ਚੌਂਕ ਦੇ ਵਿੱਚ ਖੜ੍ਹੀ ਸੀ ਜੀ, ਗੱਡੀ ਖਰਾਬ ਸੀ ਅਤੇ ਚੌਂਕ 'ਚ ਖੜ੍ਹੀ ਸੀ। ਨਾ ਉਹਨਾਂ ਨੇ ਕੋਈ ਸੇਫਟੀ ਲਾਈ ਹੋਈ ਸੀ ਕਹਿੰਦੇ ਆ ਅਤੇ ਨਾ ਕਿਸੇ ਨੂੰ ਨਹੀਂ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੀ ਜ਼ਿਆਦਾ ਗਲਤੀ ਹੈ, ਇਸ ਕਰਕੇ ਮੇਰੇ ਲੜਕੇ ਦੀ ਗਲਤੀ ਉਹਨਾਂ ਨੇ 30% ਕੱਢੀ ਹੈ ਬੰਦਾ ਮਰਨ ਕਰਕੇ। ਅਗਰ ਬੰਦਾ ਬਚ ਜਾਂਦਾ ਤਾਂ ਮੇਰੇ ਲੜਕੇ ਦੀ ਕੋਈ ਗਲਤੀ ਨਹੀਂ ਸੀ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਸਰਕਾਰ ਤੋਂ, ਸੰਸਥਾਵਾਂ ਤੋਂ ਇਹ ਚਾਹੁੰਦਾ ਹਾਂ ਵੀ ਮੇਰੀ ਮਦਦ ਕੀਤੀ ਜਾਵੇ ਤਾਂ ਕਿ ਮੈਂ ਆਪਣੇ ਬੱਚੇ ਨੂੰ ਛੁਡਾ ਸਕਾਂ। ਹਾਂ, ਇੰਨਾ ਆ ਵੀ ਉਸ ਗੌਰਮੈਂਟ ਨੇ ਨਾ ਮੇਰੇ ਬੇਟੇ ਦਾ ਲਾਇਸੈਂਸ ਕੋਈ ਖਰਾਬ ਕੀਤਾ ਅਤੇ ਨਾ ਉਹਨੇ ਡਿਪੋਰਟ ਕਰਨਾ ਆ। ਉਹ ਕਹਿੰਦੇ ਫਾਈਨ ਭਰੋ ਅਤੇ ਬਾਹਰ ਜਾਓ ਅਤੇ ਆਪਣਾ ਕੰਮ ਕਰੋ, ਉੱਥੇ ਰਹਿ ਸਕਦਾ ਹੈ।